ਸਾਡੇ ਥਾਣੇ ਵਿੱਚ 306 ਨੰਬਰ ਮੁਕੱਦਮਾ ਦਰਜ ਹੋਇਆ ਸੀ ਸੁਬੋਧ ਕੁਮਾਰ ਤੇ ਸੁਰਿੰਦਰ ਯਾਦਵ ਦੇ ਬਿਆਨਾਂ ਤੇ, ਜਿਹੜੀ 10/12/2025 ਨੂੰ ਉਹਨਾਂ ਨਾਲ ਵਾਰਦਾਤ ਹੋਈ ਸੀ ਖੋਹ ਦੀ, ਜਿਹਦੇ ਵਿੱਚ ਦੌਰਾਨੇ ਤਫਤੀਸ਼ ਸਾਡੇ ਵੱਲੋਂ ਇਸ ਮੁਕੱਦਮਾ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਸਿਮਰਨਜੀਤ ਸਿੰਘ ਤੇ ਯੁਵਰਾਜ ਸਿੰਘ। ਤੇ ਦੌਰਾਨੇ ਤਫਤੀਸ਼ ਇਹਨਾਂ ਕੋਲੋਂ ਜਿਹੜੇ ਖੋਹ ਕੀਤੇ ਗਏ ਦੋ ਲੋਕਟ ਵੀ ਬਰਾਮਦ ਕਰ ਲਏ ਗਏ ਨੇ।
ਸੋਨੇ ਦੇ ਲੋਕਟ ਨੇ ਜੀ?
ਹਾਂਜੀ, ਬਿਲਕੁਲ।
ਤੇ ਕੀ ਇਹਨਾਂ ਤੇ ਕੋਈ ਹੋਰ ਵੀ ਮਾਮਲਾ ਦਰਜ ਹੈ ਜੀ?
ਹਾਂਜੀ, ਦੋਨਾਂ ਤੇ ਤਿੰਨ ਤਿੰਨ ਮੁਕੱਦਮੇ ਆਲਰੇਡੀ ਲੁੱਟਾਂ ਖੋਹਾਂ ਦੇ ਥਾਣਾ ਸਿਟੀ ਕਪੂਰਥਲਾ 'ਚ ਦਰਜ ਨੇ।
ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ?
ਜਿਹੜਾ ਸਿਮਰਨਜੀਤ ਸਿੰਘ ਹੈ, ਨਾਮਦੇਵ ਕਲੋਨੀ ਜਿਹੜਾ ਕਪੂਰਥਲਾ ਦਾ ਰਹਿਣ ਵਾਲਾ, ਯੁਵਰਾਜ ਸਿੰਘ ਦਾ ਪੁਰਾਣਾ ਰਿਹਾਇਸ਼ ਜਿਹੜੀ ਉਹ ਬੂ ਪਿੰਡ ਦੀ ਹੈ ਤੇ ਹਾਲ ਵਾਸੀ ਸਿਟੀ ਕਪੂਰਥਲਾ।
ਇਹਨਾਂ ਦੇ ਵਿੱਚੋਂ ਕੋਈ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਸੀਗਾ, ਉਹ ਕਿੰਨੀ ਕੁ ਸੱਚਾਈ ਹੈ ਗੱਲ 'ਚ ਜੀ?
ਹਾਂਜੀ, ਜਿਹੜਾ ਸਿਮਰਨਜੀਤ ਸਿੰਘ ਸੀ ਉਹਦਾ ਜਿਹੜਾ ਪਹਿਰਾਵਾ ਸੀ ਉਹ ਬਾਣੇ ਦਾ ਸੀ ਜੀ।
ਤੇ ਹੁਣ ਅਗਲੀ ਕੀ ਕਾਰਵਾਈ ਹੈ ਜੀ?
ਫਰਦਰ ਤਫਤੀਸ਼ ਚੱਲ ਰਹੀ ਹੈ, ਜੋ ਤੱਥ ਸਾਹਮਣੇ ਆਉਣਗੇ ਉਹਦੇ ਅਨੁਸਾਰ ਕਾਰਵਾਈ ਕਰਾਂਗੇ।